ਲੈ ਵੀਰੇ, ਮੌੜ ਮੰਡੀ ਤੇ ਆਏ ਅੱਜ, 20 ਤਰੀਕ ਦੀ ਮੌੜ ਮੰਡੀ ਆ। ਦਿਖਾਉਂਦੇ ਆ ਪਸ਼ੂਆਂ ਦੇ ਕੀ ਰੇਟ ਨੇ, ਕੀ ਭਾਅ ਪੰਤ ਹੈ, ਚੰਗੇ ਮੰਦੇ ਸਭ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਨਾਲ, ਵੀਡੀਓ ਨੂੰ ਲਾਈਕ ਕਰ ਲਓ, ਸ਼ੇਅਰ ਕਰ ਦਿਓ, ਦੱਬ ਕੇ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਰਹੀ। ਰਾਮਪੁਰ ਤੋਂ ਬਾਈ ਇੱਕ ਗਾਂ ਤੇ ਦੋ ਮੱਝਾਂ ਲੈ ਕੇ ਆਇਆ।
ਚੱਲ ਬੰਨ ਦੇ, ਬੰਨ ਦੇ, ਉਹ ਬੰਨ ਦੇ, ਬੰਨ ਦੇ ਹਜੇ ਤਾਂ, ਬੰਨ ਦੇ ਹਜੇ ਤਾਂ।
ਕਰਦੇ ਆ ਬਾਈ ਨਾਲ ਗੱਲ ਤੇ ਵੀ ਕੀ ਭਾਅ ਪੰਤ ਹੈ, ਕੀ ਰੇਟ ਕਰਦਾ ਬਾਈ, ਕਰਕੇ ਦੱਸਦੇ ਆ ਤੁਹਾਨੂੰ ਗੱਲ। ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੇ ਕੈ ਡੰਗਰ ਲੈ ਕੇ ਆਇਆ ਅੱਜ?
ਤਿੰਨ ਡੰਗਰ ਲਿਆਏ ਜੀ।
ਅੱਛਾ, ਇਹ ਆ ਮੱਝ ਤੇ ਆਇਆ ਪਹਿਲਾਂ।
ਚੱਲ ਬਈ ਤੋਰ ਕੇ ਦਿਖਾ।
ਕਿੰਨੇ ਲੀਟਰ ਦੁੱਧ ਹੈ ਇਹਦਾ?
14 ਕਿਲੋ ਹੈ ਜੀ।
ਤੇ ਰੇਟ?
ਰੇਟ ਬਾਈ ਜੀ 1.30 ਹੈ ਜੀ।
ਤੇ ਮਗਰ ਕੀ ਹੈ ਇਹਦੇ?
ਕੱਟਾ ਹੈ ਜੀ।
ਕੱਟਾ ਆ ਦਿਖਾ ਦੇ ਕੱਟਾ।
ਹਾਂਜੀ,
ਕਿੰਨੇ ਸੂਏ ਆ?
ਦੂਜੇ ਸੂਏ ਝੋਟੀ ਹੈ ਜੀ।
ਦੂਜੇ ਸੂਏ। ਤੇ ਤੋਰ ਤਾਂ ਦਿਖਾਉਂਦੇ ਆ ਬਾਈ, ਇੱਧਰ ਹੋ ਜਾਂਦੇ ਟਰਾਲੇ ਕੱਢ ਲੈ, ਇੱਧਰ ਕੱਢ ਲੈ ਟਰਾਲੀ, ਦਿਖਾਉਂਦੇ ਆ, ਤੋਰ ਕੇ ਦਿਖਾਉਂਦੇ ਆ ਬਾਈ।
ਨਰਾਲੀ ਕੱਢ।
ਚਲ ਕਰੋ ਚੈੱਕ। ਕਿੰਨੇ ਸੂਏ ਆ?
ਦੂਜੇ ਸੂਏ ਜੀ ਬਾਈ।
ਦੂਜੇ ਸੂਏ ਝੋਟੀ ਵਾਲਾ ਬਾਈ, ਦੇਖੋ ਕਰੋ ਚੈੱਕ। ਤੇ ਦੁੱਧ ਕਿੰਨੇ ਲੀਟਰ?
14 ਕਿਲੋ ਜੀ ਬਾਈ।
14 ਲੀਟਰ ਦੁੱਧ ਆ ਬਾਈ ਕਹਿੰਦਾ। ਤੇ 14 ਲੀਟਰ ਦੁੱਧ। ਰੇਟ ਕੀ ਕੀਤਾ ਸੀ?
1.30 ਹੈ ਜੀ ਬਾਈ।
1.30 ਰੇਟ ਆ ਬਾਈ। ਮੌਕੇ ਤੇ ਮਾਨਤਾਨ ਹੋ ਜਾਊਗਾ ਮੌਕੇ ਤੇ।
ਮਾਨ ਤਾਨ ਹੋ ਜੂਗਾ ਜੀ।
ਚਲੋ ਹੁਣ ਗਾਈ ਦਿਖਾ ਦਿਓ ਬਾਈ, ਦਿਖਾਉਂਦੇ ਆ ਤੁਹਾਨੂੰ। ਇਹ ਤੇ ਮਾਰ ਦੇ ਕੇ ਤੇ ਦਿਖਾਉਂਦੇ ਆ ਗਾਈ ਤੋਰ ਕੇ। ਆ ਇਧਰ ਨੂੰ ਕੱਢ ਲਿਆ ਬਾਈ। ਠੀਕ ਹੈ, ਤੋਰ ਮਾੜੀ ਜੀ। ਲੈ ਵੀ ਕਰੋ ਚੈੱਕ, ਗਾਈਆਂ ਜਮਾ ਸਿਰਾ। ਕਿੰਨੇ ਸੂਏ ਬਾਈ?
ਤੀਜੇ ਸੂਏ ਸੂਗੀ ਜੀ ਬਾਈ।
ਤੀਜੇ ਸੂਏ ਗਾਈਆਂ ਬਾਈ, ਕਰੋ ਚੈੱਕ। ਤੇ ਦੁੱਧ ਕਿੰਨਾ?
ਗੱਭਣਾ ਹੈ ਜੀ ਬਾਈ, 20 ਕੁ ਦਿਨ ਲੈ ਜਾਊਗੀ ਜੀ ਬਾਈ।
ਅੱਛਾ, ਗੱਭਣ ਹੈ, 20 ਕੁ ਦਿਨ ਲੈ ਜੂਗੀ, ਗੱਭਣ ਆ ਵੀਰੇ, ਹਜੇ ਸੌਰੀ ਸੂਈ ਨਹੀਂ ਹੋਈ।
ਹਾਂਜੀ ਬਾਈ, 20 ਕੁ ਦਿਨ ਲੈ ਜਾਊਗੀ। ਹਾਂਜੀ ਬਾਈ, ਹਾਂਜੀ ਬਾਈ।
ਤੇ ਕੀ ਭਾਅ ਆਪਾਂ ਤੱਕ ਹੀ ਰੇਟ ਕਰੋਗੇ?
ਫੋਨ ਤੇ ਕਰਾਂਗੇ ਬਾਈ, ਫੋਨ ਤੇ ਜੀ।
ਹੈ ਜੀ, ਫੋਨ ਤੇ ਰੇਟ ਕਰ ਲੈਣਗੇ ਬਾਈ। ਤੇ ਕੋਈ ਨਹੀਂ, ਇਹ ਖੋਲ ਦੇ ਦਿਖਾ ਦੇ ਫਿਰ। ਦਿਖਾਉਂਦੇ ਆ ਬਾਈ, ਤੀਜੇ ਨੰਬਰ ਝੋਟੀ ਦਿਖਾਉਂਦੇ ਆ। ਇਹਨਾਂ ਬਾਈਆਂ ਦਾ ਰਾਮਪੁਰੇ ਫਾਰਮ ਹੈ। ਸੰਪਰਕ ਨੰਬਰ ਆਪਾਂ ਤੁਹਾਨੂੰ ਦੇ ਦਿਆਂਗੇ। ਕਰੋ ਚੈੱਕ ਝੋਟੀ ਨੂੰ। ਕਿੰਨੇ ਸੂਏ ਆ ਬਾਈ?
ਚੌਥੇ ਸੂਏ ਜੀ।
ਚੌਥੇ ਸੂਏ ਆ ਬਾਈ। ਤੇ ਦੁੱਧ ਬਾਅਦ ਕੀ ਹੈ ਦਿੰਦੀ ਹੈ?
ਦੁੱਧ ਜੀ ਬਾਈ 12 ਕਿਲੋ ਹੈ ਜੀ।
12 ਕਿਲੋ ਦੁੱਧ। ਮਗਰ ਕੀ ਆ ਇਹਦੇ?
ਕੱਟੀ ਹੈ ਜੀ, ਰਾਤ ਸੂਈ ਹੈ ਜੀ।
ਕੱਟੀ ਆ ਮਗਰ, ਰਾਤ ਸੂਈ ਆ। ਤੇ ਕੀ ਭਾਅ ਆਪਾਂ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰਾਂਗੇ ਬਾਈ।
ਸੰਪਰਕ ਨੰਬਰ ਬੋਲ ਦਿਓ। ਲੈ ਇੱਧਰ ਹੋ ਜਾਓ ਸਾਹਮਣੇ, ਕੈਮਰਾ ਮਾਰ ਦੇ ਬਾਈ ਤੇ ਦਿਖਾ ਦੇ ਸ਼ਕਲ ਬਾਈ ਦੀ। ਹਾਂ ਬਾਈ, ਕੀ ਨੰਬਰ ਆਪ?
99056 ਜੀ, 00049।
ਤੇ ਉਹ ਇੱਕੋ ਹੀ ਸੰਪਰਕ ਨੰਬਰ ਹੈ।
ਹਾਂ ਜੀ, ਇੱਕ ਹੀ ਹੈ ਜੀ ਬਾਈ।
ਅੱਛਾ,
99056 00049।
ਤੇ ਫਾਰਮ ਦੱਸ ਦਿਓ ਕੀ ਨਾਂ ਤੇ ਹੈ, ਕਿਹੜੇ ਪਿੰਡ ਆ?
ਬਾਈ ਗਾਂਧੀ ਨਗਰ 11 ਨੰਬਰ ਗਲੀ, ਕੀਰਤ ਡੈਰੀ, ਰਾਮਪੁਰਾ ਫੂਲ।
ਰਾਮਪੁਰਾ ਫੂਲ।
ਲੈ ਮੈਂ ਸਰਖਾਨੇ ਤੋਂ ਬਾਈ ਚਾਰ ਨਗ ਲੈ ਕੇ ਆਏ ਆ, ਦਿਖਾਉਨੇ ਆ ਤੇ ਚਾਰੇ ਇਕੱਲਾ ਇਕੱਲਾ ਤੋਰ ਕੇ ਦਿਖਾਉਨੇ ਆਗੇ ਤੇ ਪੁੱਛਦੇ ਆ ਕਿੱਥੋਂ ਆਇਆ, ਕਿੰਨਾ ਦੁੱਧ, ਸਾਰਾ ਉਹੀ ਡਿਟੇਲ ਪੁਰਾਣੀ, ਕੀ ਭਾਅ ਭਾਂਤਾ ਕਰਦੇ ਨੇ। ਬਣੇ ਰਹੋ ਵੀਡੀਓ ਨਾਲ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ। ਦੂਜੇ ਨੰਬਰ ਦੀ ਮੱਝ ਦਿਖਾਉਂਦੇ ਆ ਹੁਣ, ਸੋਹਣੀ ਆ ਝੋਟੀ। ਪੁੱਛਦੇ ਆ ਕਿਵੇਂ ਸੂਆ ਵੀਰੇ?
ਦੂਜਾ ਸੂਆ ਵੀਰੇ।
ਦੂਜੇ ਸੂਏ ਆ। ਕਿੰਨੇ ਲੀਟਰ ਦੁੱਧ?
ਦੁੱਧ 12 ਕਿਲੋ ਹੁਣ।
12 ਕਿਲੋ ਦੁੱਧ।
5 ਦਿਨ ਹੋ ਗਏ ਸੂਈ ਨੂੰ ਜੀ।
ਠੀਕ, ਤੇ ਲਾਇਆ ਮੋੜ ਲਿਆ, ਪੁੱਛਾਂਗੇ ਬਾਈਆਂ ਤੋਂ ਡਿਟੇਲ ਸਾਰੀ। ਕਰੋ ਚੈੱਕ, ਤੋਰੋ ਤੋਰਾ। ਚਲੋ ਤੀਜਾ ਨੰਬਰ ਦਿਖਾਉਂਦੇ ਆਗੇ।
ਇਹਦੀ ਵੀ ਬਣਾਏਗਾ ਹੁਣ।
ਲੈ ਤੀਜਾ ਨੰਬਰ ਦਿਖਾਉਂਦੇ ਆ, ਤੇਲ ਬਣਵਾਉਂਦੇ। ਕਰੋ ਚੈੱਕ ਜੀ, ਮੋੜ ਲਿਆ ਬਸ, ਠੀਕ ਹੈ, ਮੋੜ ਲਿਓ। ਕਰਾਂਗੇ ਬਾਈ ਨਾਲ,
ਬਾਹਰ ਨੂੰ ਤਿੰਨਾਂ ਦੀ ਕੋਈ
ਦੱਸਾਂਗੇ ਕਿਹੜਾ ਪਿੰਡ, ਮੋਬਾਈਲ ਨੰਬਰ ਲੈ ਕੇ ਦੇਵਾਂਗੇ। ਤੇ ਆਹ ਝੋਟੀ ਦਾ ਦੱਸ ਦਿਓ ਬਾਈ, ਇਹਦਾ ਕੀ ਭਾਅ ਕਰ ਦੋ ਤੇ ਕਿੰਨੇ ਲੀਟਰ ਦੁੱਧ ਹੈ, ਕਿੰਨੇ ਚਿਰ ਦੀ ਸੂਈ ਹੈ?
ਭਾਅ ਤਾਂ ਇਹਦਾ 140 ਕਰਦੇ ਨੇ, ਦੁੱਧ 12 ਕਿਲੋ, ਦੁੱਧ 12 ਕਿਲੋ ਜੀ।
140, 12 ਲੀਟਰ ਦੁੱਧ। ਮਗਰ ਕੀ ਹੈ?
ਮਗਰ ਕੱਟੀ ਇਹਦੇ ਜੀ।
ਕੱਟੀ ਹੈ।
ਅੱਜ 5 ਦਿਨ ਹੋ ਗਏ ਸੂਈ ਨੂੰ ਜੀ।
5 ਦਿਨ ਹੋਇਆ ਸੂਈ ਨੂੰ।
ਹਾਂਜੀ।
ਤੇ ਆਹ ਦੱਸ ਦਿਓ, ਇੱਧਰ ਆ ਜਾਓ। ਇਹਦਾ ਦੱਸ ਦਿਓ ਕੈ ਲੀਟਰ ਦੁੱਧ ਹੈ ਇਹਦੇ ਥੱਲੇ?
ਇਹਦੇ ਥੱਲੇ ਵੀ 12 ਕਿਲੋ ਵੀਰੇ।
ਤੇ ਮਗਰ ਕੀ ਹੈ?
ਇਹਦੇ ਮਗਰ ਕੱਟਾ ਜੀ।
ਕੱਟਾ ਹੈ।
ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ।
ਠੀਕ ਹੈ। ਇਹਦਾ ਕੀ ਭਾਅ ਬਣਦਾ ਕਰਦੇ ਹੋ?
ਇਹਦਾ ਵੀ 140 ਕਰਦੇ ਆ ਵੀਰੇ।
140 ਕਰਦੇ ਹੋ। ਤੇ ਆਹ ਤੀਜਾ ਨੰਬਰ ਦਿਖਾ ਦਿਓ। ਹਾਂ, ਇਹਦੇ ਕੀ ਲੀਟਰ?
ਇਹਦੇ ਥੱਲੇ 11 ਕਿਲੋ ਦੁੱਧ ਆ ਵੀਰੇ।
11 ਲੀਟਰ।
ਹਾਂ, ਮਗਰ ਇਹਦੇ ਕੱਟਾ ਗਾ।
ਕਿੰਨੇ ਚਿਰ ਦੀ ਸੂਈ ਹੈ?
ਇਹਨੂੰ ਹੋ ਗਿਆ ਅੱਜ 10 ਦਿਨ ਵੀਰੇ ਸੂਈ ਨੂੰ।
ਕਿੰਨੇ ਸੂਏ ਹੈ?
ਇਹ ਤੀਜਾ ਸੂਆ ਜੀ।
ਲੀਟਰ ਦੁੱਧ ਆ ਵੀਰੇ ਇਹਦਾ?
ਇਹਦੇ ਥੱਲੇ 11 ਲੀਟਰ ਦੁੱਧ ਆ ਜੀ।
11 ਲੀਟਰ ਦੁੱਧ ਆ। ਕਿੰਨੇ ਚਿਰ ਦੀ ਸੂਈ ਹੈ?
ਇਹਨੂੰ 10 ਦਿਨ ਹੋ ਗਏ ਜੀ ਵੀਰੇ ਸੂਈ ਨੂੰ।
ਕੀ ਬੱਚਾ ਮਗਰ?
ਮਗਰ ਇਹ ਕੱਟਾ ਜੀ।
ਅੱਛਾ, ਤੇ ਕੀ ਭਾਅ ਭਾਂਤਾ ਮੰਗਦੇ ਉਹਦਾ?
ਭਾਅ ਦਾ 1.10 ਕਰਦੇ ਆ ਬਾਈ।
1.10। ਤੇ ਲੈਣ ਦੇਣ ਕਰ ਦੋਗੇ?
ਬਾਕੀ ਮੌਕੇ ਤੇ ਲੈਣ ਦੇਣ ਹੋ ਜਾਊਗਾ। ਹਾਂ, ਮੌਕੇ ਤੇ ਹੋ ਜਾਊਗਾ।
ਤੇ ਮੋਬਾਈਲ ਨੰਬਰ ਦੇ ਦਿਓ ਤੁਹਾਡਾ।
ਮੋਬਾਈਲ ਨੰਬਰ 97790 17935।
ਇੱਕ ਵਾਰੀ ਫੇਰ ਬੋਲ ਦਿਓ।
97790 17935।
ਕਿਹੜੇ ਪਿੰਡੋਂ ਆਏ ਹੋ?
ਮੈਂ ਸਰਖਾਨਾ ਪਿੰਡ ਹੈ।
ਮੈਂ ਸਰਖਾਨਾ ਰੱਖ।
ਸੇਲ ਦਾ ਕੰਮ ਹੀ ਹੈ ਜੀ।
ਅੱਛਾ, ਨੌਰੇ ਦਾ ਨਾਂ ਰੱਖਿਆ ਕੋਈ?
ਹਾਂ, ਨਾ ਜੀ, ਨੌਰੇ ਦਾ ਨਾਂ ਕੋਈ ਨਹੀਂ ਰੱਖਿਆ ਜੀ ਵੀਰੇ।
ਅੱਛਾ, ਚਲੋ ਕੋਈ ਨਹੀਂ, ਤੋਰ ਲਾ ਮਾੜਾ ਜਿਹਾ।
ਆ ਇਹਨੂੰ ਲੰਮਾ ਤੋਰ ਲਈ ਮਾੜਾ ਜਿਹਾ।
ਅੱਛਾ, ਲੈ ਜਾ ਲੰਮਾ। ਲੈ ਵੀ ਰਾਮਪੁਰਾ ਮੰਡੀ ਤੇ ਆ ਸੌਰੀ ਮੌੜ ਤੇ
ਮੌੜ।
ਤੇ ਸਾਹਣ ਆਇਆ ਇੱਕ ਦੱਸ ਰਿਹਾ, ਪਿੱਛੇ ਅਸੀਂ ਸਾਹਣ ਦੀ ਵੀਡੀਓ ਪਾਈ ਸੀ। ਕਈ ਭਾਸ਼ਾ ਦੇ ਵਿੱਚ ਇਹਨੂੰ ਝੋਟਾ ਵੀ ਕਹਿੰਦੇ ਨੇ, ਸੰਢਾ ਵੀ ਕਹਿ ਦਿੰਦੇ ਨੇ। ਤੇ ਆ ਮੋੜ ਦੇ, ਆ ਜਾ, ਕਰਦੇ ਆ ਗੱਲਬਾਤ ਤੇ ਦਿਖਾਉਂਦੇ ਆ ਬਾਈ। ਸੋਹਣਾ ਪਲਿਆ ਹੋਇਆ, ਪੁੱਛਦੇ ਆ ਕਿਹੜੀ ਨਸਲ ਹੈ ਤੇ ਕਿੰਨੀ ਉਮਰ ਹੈ, ਕਿੰਨੇ ਪੈਸੇ ਦਾ, ਸਾਰਾ ਕੁਝ ਬਾਈ ਨਾਲ ਡਿਟੇਲ ਪੁੱਛਦੇ ਆ। ਮੋਬਾਈਲ ਨੰਬਰ ਦੇਵਾਂਗੇ, ਸਾਰਾ ਕੁਝ ਵਿੱਚ ਵੀਡੀਓ ਤੇ ਪਾਵਾਂਗੇ ਆਪਾਂ। ਬਣੇ ਰਹੋ ਵੀਡੀਓ ਨਾਲ। ਰੁਕ ਜਾ ਬਾਈ, ਕਰਦੇ ਆ ਗੱਲਬਾਤ ਬਾਈ।
ਮਣੀ ਰੋਟੀ ਚੱਕੀ ਆਪਣੇ ਤੋਂ ਖੋਲ ਦੀ। ਸਤਿ ਸ੍ਰੀ ਅਕਾਲ ਬਈ।
ਤੇ ਕਿਹੜੇ ਪਿੰਡੋਂ ਆਏ ਹੋ?
ਮੈਂ ਸਰਖਾਨਾ ਵੀਰੇ।
ਮੈਂ ਸਰਕਾਨੇ ਤੋਂ। ਤੇ ਕਿੰਨੇ ਚਿਰ ਦਾ ਹੋ ਗਿਆ ਇਹ?
3 ਸਾਲ ਦਾ ਵੀਰੇ। ਦੋ ਦੋ ਕੁ ਪੂਰੇ।
ਤੇ ਇਹਦੀ ਨਸਲ ਮੋਹਰਾ ਹੈ?
ਮੋਰਾ। ਹਾਂ।
3 ਸਾਲ ਦਾ। ਤੇ ਛੱਡਣ ਲੱਗ ਗਏ?
ਹਾਂ ਵੀਰੇ।
ਛੱਡ ਦਿਓ। ਤੇ ਹੁਣ ਵੇਚਣਾ?
ਹਾਂ ਹਾਂ।
ਕੀ ਭਾਅ ਭਾਂਤਾ ਮੰਗਦਾ?
2 ਲੱਖ।
2 ਲੱਖ। ਦੇਣ ਲੈਣ?
ਦੇਣ ਲੈਣ ਉਹ ਮੌਕੇ ਤੇ ਹੋ ਜਾਏਗਾ।
ਮੌਕੇ ਤੇ ਕਰ ਦੇਂਗੇ। ਤੇ ਮੋਬਾਈਲ ਨੰਬਰ ਬੋਲ ਦੇ ਤੇਰਾ।
79732 79366।
ਨਾ, ਦੁਬਾਰਾ ਇੱਕ ਵਾਰੀ।
79732 79366।
ਧੰਨਵਾਦ। ਬੋਲ ਬੋਲ।
79732 79366।
ਨਹੀਂ, ਬੱਚਾ ਕਿਹਦਾ ਹੈਗਾ ਮੋਹਰਾ?
ਅਰਜਨ ਕੁੰਗੜ ਦਾ। ਅਰਜਨ ਕੁੰਗੜ, ਹਰਿਆਣੇ ਦਾ।
ਅਰਜਨ ਕੁਮਾਰ, ਹਰਿਆਣੇ ਦਾ ਸਾਹਣ ਉਹ।
ਹਾਂ, ਇਹਦੀ ਮਾਂ ਦੇ 24 ਪਲੱਸ ਆ ਦੁੱਧ ਦੀ ਮਾਂ ਥੱਲੇ।
ਅੱਛਾ ਜੀ, ਧੰਨਵਾਦ।
ਹਾਂ, ਠੀਕ।
ਠੀਕ ਹੈ, ਕਰ ਲੇਗਾ ਗੱਲ? ਲੈ ਵੀ ਤੋਰ ਲੈ ਫਿਰ, ਮਾੜੀ ਜਿਹੀ ਤੋਰ ਲੈ, ਕੋਈ ਨਹੀਂ, ਦੇ ਲਾ ਗੇੜਾ ਹੌਲੀ ਹੌਲੀ, ਸ਼ੌਂਕ ਨਾਲ ਬਣਾਵਾਂਗੇ। ਬੋਲੇਗਾ? ਕਟਰੂ ਪੁੱਛਣੀ ਹੈ। ਚੱਲ ਬੋਲ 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 ਬੋਲ। ਲੈ ਵੀ ਵੀਰੇ, ਮੱਝ ਦਿਖਾਉਂਦੇ ਆ ਕਿ ਜਮਾ ਛੇਰਾ ਮੱਝ ਹੈ ਤੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਭਾਅ ਭਾਤਾ, ਕੀ ਰੇਟ ਮੰਗਦਾ, ਤੇ ਗੱਲ ਕਰਦੇ ਆ ਬਾਈ ਨਾਲ ਖੜ ਕੇ ਕੀ ਮੁੱਲ ਕਰਦਾ ਹੈ ਤੇ ਕਿੱਥੋਂ ਦੀ ਜੇਤੂ ਹੈ। ਚੱਲ ਲੱਗ ਲਵੇ, ਕਿੱਥੋਂ ਦੀ ਜੇਤੂ ਹੈ। ਲੈ ਚੱਲ ਵੀ, ਉਹ ਲਵੇ ਕੈਮਰਾ ਲਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਕਿਹੜਾ ਪਿੰਡ ਹੈ?
ਬਿਰਦਨੋਂ ਪਿੰਡ ਆ ਜੀ ਆਪਣਾ।
ਅੱਛਾ, ਇਹ ਬੰਪਰ ਲਾਇਆ ਤੇ ਕੋਈ ਜੇਤੂ ਹੈ?
ਇਹ ਵੀਰ ਜੀ PDF winner ਆ ਜੀ 2016 ਦੀ।
ਅੱਛਾ, ਦਿਖਾ ਦਿਓ। ਅੱਛਾ ਜੀ, ਤੇ ਕੀ ਭਾਅ ਭਾਂਤਾ ਇਹਦਾ?
ਇਹਦਾ ਆਪਾਂ 2 ਲੱਖ ਰੁਪਇਆ ਮੰਗਦੇ ਰੇਟ ਅੱਜ ਦਾ ਤੇ।
2 ਲੱਖ ਰੁਪਇਆ ਮੰਗਦਾ।
ਹਾਂਜੀ ਹਾਂ, 18 ਕਿਲੋ ਦੁੱਧ ਤਿਆਰ ਆ ਜੀ ਹੁਣ ਇਹਦੇ ਲਈ।
ਅੱਛਾ, 18 ਕਿਲੋ ਦੁੱਧ ਤਿਆਰ ਆ, 20 ਦਿਨ ਦੀ ਸੂਈ ਹੈ।
20 ਦਿਨ ਦੀ ਸੂਈ ਹੋਈ ਆ ਜੀ ਇਹ, ਮਗਰ ਕੱਟਾ ਜੀ ਇਹਦੇ।
ਅੱਛਾ ਜੀ, ਮਗਰ ਕੱਟਾ।
ਹਾਂਜੀ,
ਤੇ ਕਿੰਨੇ ਸੂਏ ਆ?
ਇਹ ਸੱਤਵੇਂ ਸੂਏ ਸੂਈ ਹੋਈ ਆ ਜੀ ਹੁਣ।
ਸੱਤਵੇਂ ਸੂਏ।
ਹਾਂਜੀ, ਇਹਦਾ ਮੰਨ ਲਓ 23 ਕਿਲੋ 200 ਗ੍ਰਾਮ ਦੁੱਧ ਸੀਗਾ PDF ਤੇ 2016 ਦੇ ਵਿੱਚ ਮੇਲਾ ਜਿੱਤੀ ਸੀ ਜਦੋਂ ਜੀ ਫਸਟ ਆਈ ਸੀਗੀ।
ਠੀਕ ਹੈ। ਅੱਛਾ,
ਉਹ ਤੋਂ ਬਾਅਦ ਤਾਂ ਕਾਫੀ ਮੇਲੇ ਜਾਣੀ ਜ਼ਿਲ੍ਹਿਆਂ ਵਾਲੇ ਮੇਲੇ ਤਾਂ ਕਾਫੀ ਜਿੱਤਦੀ ਰਹੀ ਹੈ ਜੀ ਇਹ।
23 ਕਿਲੋ 200 ਗ੍ਰਾਮ ਦੁੱਧ।
ਹਾਂ, 23 ਕਿਲੋ 200 ਗ੍ਰਾਮ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਆ ਜੀ। ਤੇ ਕੋਈ ਲੈਣ ਦੇਣ ਕਰ ਦੋਗੇ ਮੌਕੇ ਤੇ?
ਹੋ ਜਾਊਗਾ ਜੀ ਮਾਨ ਤਾਨ ਥੋੜਾ ਬਹੁਤ ਕਰਦਾ, ਕੋਈ ਗੱਲ ਨਹੀਂ ਜੀ।
ਅੱਛਾ, ਧੰਨਵਾਦ ਠੀਕ।
ਜੀ।
ਨੌਰਾ।